ਥੋੜ੍ਹੀ ਪੱਟੀ ਲੱਗਾ ਏ ਬਣਾਉਣ ਤੇ ਬਾਹਰ ਕੰਧ ਤੇ ਲੱਗਣੀ ਥੋੜ੍ਹੀ ਜਿਹੀ, ਤੇ ਬਾਕੀ ਜਿਹੜੀ ਵਧੂਗੀ ਉੱਪਰ ਲਾ ਦਾਂਗੇ ਆਪਣਾ। ਲੈ ਵੀ ਬਾਹਰ ਵਾਲੀ ਕੰਧ ਕਰਨੀ ਸ਼ੁਰੂ ਕਰਤੀ ਆ। ਇੱਧਰ ਦੇਖੋ ਕਿੰਨੀ ਪਿਆਰੀ ਲੱਗਣ ਡਈ ਬੈਠੀ ਹੈ ਜੀ। ਹੈਲੋ। ਇਹਨੂੰ ਕਿੱਧਰ ਖੜਨਾ ਨਾਲ? ਲੈ, ਇਹਨੂੰ ਨਾਲ ਬਹਾਲ ਲਿਆ ਯਾਰ ਟਿੱਡੀ ਨੂੰ। ਇੱਧਰ ਟਿੱਡੀਏ। ਓ ਬਹਿ ਜਾ, ਬਹਿ ਜਾ। ਅਸੀਂ ਚੱਲੇ ਆਂ ਵਿੱਕੀ ਹੁਣਾਂ ਦੇ ਘਰੇ, ਉੱਥੇ ਥੋੜ੍ਹਾ ਜਿਹਾ ਮੈਨੂੰ ਕੰਮ ਸੀਗਾ ਉਹਨਾਂ ਦੇ ਡੈਡੀ ਜੀ ਦੇ ਨਾਲ। ਤੇ ਹੁਣ ਚੱਲੇ ਆਂ ਮੈਂ ਨਾਲ ਸੰਦੀਪ ਨੇ ਆਖਿਆ, ਮੈਂ ਕਿਹਾ ਆ ਜਾ ਚੱਲਦੇ ਆਂ, 10 ਮਿੰਟ, 10 ਕੁ ਮਿੰਟ ਰੁਕਣਾ, 10 ਜਾਂ 15 ਮਿੰਟ, ਜਲਦੀ ਆ ਜਾਣਾ ਆ। ਤੇ ਇਹਦੇ ਸੈਂਡਲ ਨਾਲ ਲੈ ਲਏ, ਮੈਂ ਕਿਹਾ ਉੱਥੇ ਉਹਨਾਂ ਦੇ ਰਿੜ੍ਹਦੀ ਬੜਾ ਆ। ਪਾ ਦੇ ਫਿਰ, ਪਾ ਦੇ। ਹੋ ਕੇ ਆ ਗਏ ਆ, ਥੋੜ੍ਹਾ ਟਾਈਮ ਲਵਲੀ ਵੱਲ ਰੁਕੇ ਸੀਗੇ। ਤੇ ਹੁਣ ਇਹ ਸਬਜ਼ੀ ਕਿਹੜੀ ਆ? ਆਹ ਚਣਿਆਂ ਦੀ ਸਬਜ਼ੀ, ਕਾਲੇ ਚਣੇ, ਆਹ ਹੈਗੇ ਆ ਚਿੱਟੇ ਚਣੇ, ਇਹ ਲਵਲੀ ਵੱਲੋਂ ਲਿਆਂਦੀ ਆ ਸਬਜ਼ੀ। ਤੇ ਇਹ ਘਰੇ ਬਣਾਈ ਸੀਗੀ। ਇਹਨੇ ਨਾ ਸੱਟ ਲਵਾਉਣੀ ਮੈਨੂੰ ਲੱਗਦੀ ਗੱਲ ਖਣੀ ਬਸ। ਉਹ ਕਹਿੰਦੀ ਓਏ, ਲੈ ਦੁੱਧ ਦੀ ਬੋਤਲ ਫੜ, ਉਹ ਦੁੱਧ ਫੜੋ ਆਪਣਾ, ਚੱਲ। ਆ ਫੜ ਲਾ, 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 ਵੈਰੀ ਗੁੱਡ। ਹਾਂ, ਫੜ ਲਾ, ਫੜ ਲਾ ਦੁੱਧੂ, ਆਈ, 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 ਗਾਂਹ ਨਾ ਜਾਈਂ ਹੁਣ। ਹਾਂ, ਇੱਥੇ ਦੁੱਧ ਪੀ ਲਓ, ਲੰਮੇ ਪੈ ਜਾਓ, ਪੀਓ, ਪੀਓ। ਇੱਥੇ ਲੰਮੇ ਪੈ ਕੇ ਪੀ ਲੈਣਾ ਦੁੱਧ। ਪੀ ਲਾ, ਪੀ ਲਾ, ਪੀ ਲਾ, ਚੱਲ ਪੀ ਲਓ ਹੁਣ ਦੁੱਧ ਪੀ ਲਓ। Very good. ਉਹ ਬੋਤਲ ਉਹਦੀ ਛੁੱਟ ਗਈ ਯਾਰ, ਬੋਤਲ ਫੜਾਈਂ ਯਾਰ। ਚੱਲ ਦੁੱਧ ਪੀ ਲਓ, ਪੀ ਲਓ। ਚੱਲ ਲੰਮੇ ਪੈ ਜਾਓ, ਲੰਮੇ ਪੈ ਜਾਓ ਹੁਣ। ਲੰਮੇ ਪੈ ਜਾਓ, ਲੰਮੇ ਪੈ ਜਾਓ, ਪੈ ਜਾਓ। Very good. ਲੈ ਵੀ ਆਹ ਸਾਰੀ ਕਲੀ ਕੁਲੀ ਲਾਹਤੀ ਆ ਵੀ ਤੇ ਹੁਣ ਨਵੀਂ ਹੋਏਗੀ। ਹਰਗੁਣ, ਭਾ ਕਿੱਥੇ ਆ? ਹਾਂ, ਭਾ। ਤੇ ਕਾਕਾ ਕਿੱਥੇ, ਕਾਕਾ? ਹੈ, ਤੂੰ ਕਾਕਾ ਹੈ? ਤੂੰ ਕਾਕਾ? ਹਾਂ, ਤੂੰ ਕਾਕਾ।
ਪਹਿਲੇ ਚਾਚੂ ਨੂੰ ਦੱਸੋ ਸੋਹਣਾ ਪੁੱਤ ਕਿੱਥੇ ਆ?
ਸੋਹਣਾ ਪੁੱਤ ਕਿੱਥੇ? ਆਈ, ਸੋਹਣਾ ਪੁੱਤ ਆਈ। ਆਇਓ। ਦੋਵੇਂ ਜਣੇ ਇੱਕੋ ਜਿਹੇ। ਉਹ ਰੇਸ਼ਮ ਵੀਰ ਜੀ ਆਏ ਨੇ, ਇਹਨਾਂ ਦੇ ਕੋਲੋਂ ਬਾਲਟਾ ਮੰਗਵਾਇਆ ਭਰਾਵਾ, ਪੱਟੀ ਘੋਲਣੀ ਆ ਆਪਣੇ ਬਾਲਟੇ ਤੁਹਾਨੂੰ ਉੱਧਰ ਪਏ ਕਿਰਨ ਦੀਦੀ ਹੁਣਾਂ ਦੇ ਘਰੇ ਨਵੇਂ ਘਰ ਵੱਲ। ਤੇ ਇੱਧਰ ਕਿਉਂਕਿ ਪੱਟੀ ਪੁੱਟੀ ਘੋਲਣੀ ਸੀ ਨਾ।
ਬਾਕਸ ਵਗੈਰਾ ਵੀ ਆਪੇ ਫਿੱਟ ਕੀਤੇ ਨਾ?
ਹਾਂ, ਸਾਰੇ, ਹਾਂ, ਸਾਰਾ ਡੈਡੀ ਨੇ ਆਪੇ ਕੰਮ ਕੀਤਾ ਵਾਇਰਿੰਗ ਦਾ। ਵਾਇਰਿੰਗ ਦਾ ਸਾਰਾ ਕੰਮ ਡੈਡੀ ਨੇ। ਆਹ ਇੱਥੇ ਫਰਿੱਜ ਲਾਉਂਦੇ ਹੁੰਦੇ ਸੀ, ਆਹ ਪਤਾ ਨਹੀਂ ਫਰਿੱਜ ਵੱਜ ਗਈ ਨਾਲ ਭਰਾਵਾ, ਉਹ ਟੁੱਟ ਗਿਆ ਸੁੱਕੀ ਆ।
ਠੀਕ ਹੈ।
ਮੈਂ ਸੰਦੀਪ, ਉਹ ਗਾਣਾ ਆਉਂਦਾ ਹੁੰਦਾ ਨਾ, ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ, ਤੇ ਹੁਣ ਇੱਥੇ ਕਹਿ ਦਈਏ ਸਭ ਕਲੀਆਂ ਕੁਲੀਆਂ ਲੱਥ ਗਈਆਂ, 2 ਸਾਲ ਹੋ ਗਏ ਸਾਡੇ ਵਿਆਹ ਨੂੰ। ਹੈਂ? ਕਿੱਥੇ ਲਾਹ ਤਾ? ਲਾਹ ਤਾ। ਉਹ ਵੇਖ ਲੈ ਫੇਰ ਪਾੜ ਤਾ ਇਹਨੇ, ਵੇਖਣ ਨਹੀਂ ਦਿੱਤਾ। ਆਹ ਹੁਣੇ ਪਾੜਿਆ ਈ। ਲੈ ਵੀ ਆਹ ਹੁਣ ਕਿਚਨ ਵਾਲੀ ਕੰਧ ਇਹ ਵੀ ਕਰ ਦੇਣ ਲੱਗੇ ਆ। ਹਰਗੁਣ ਦਾ ਕੰਮ ਨਿਬੇੜਤਾ, ਇਹ ਹੁਣ ਕਲੀ ਨਹੀਂ ਖਾਊਗੀ ਬਸ, ਇਹਦਾ ਕੰਮ ਨਿਬੜ ਗਿਆ। ਇੱਧਰ ਬਾਰਿਸ਼ ਵੀ ਆ ਗਈ ਆ, ਕੰਮ ਖਰਾਬ ਹੋ ਗਿਆ। ਹਾਂ, ਮੈਂ ਬਾਹਰ ਨਹੀਂ ਜਾਣਾ।
ਉਧਰ ਡੈਡੀ ਫਰਸ਼ ਪਾਉਣ ਡੇ ਆ ਉੱਥੇ ਕਮਰੇ ਦੇ ਜਿਹੜਾ ਪੈਣ ਵਾਲਾ ਮਾਲ ਮੂਲ ਘੋਲਿਆ ਤੇ ਇੱਧਰ ਬਾਰਿਸ਼ ਆਉਣੀ ਸ਼ੁਰੂ ਹੋ ਗਈ ਹੈ, ਕੰਮ ਹੋ ਗਿਆ ਖਰਾਬ। ਹੈ ਸ਼ੋਕੇ?
ਹਾਂਜੀ ਹਾਂਜੀ।
ਕੀ ਆ ਅੰਮੀ?
ਮੈਂ ਇਹ ਤਾਂ ਪਹਿਲਾਂ ਤੇ ਕਲੀਆਂ ਹੀ ਚੱਲਦੀਆਂ ਹੁੰਦੀਆਂ ਸੀ। ਹੁਣ ਆ ਪਹਿਲਾਂ ਲੇਵੀ ਜੀ ਘੋਲ ਕੇ ਲਾ ਲਓ ਕੰਧਾਂ ਨੂੰ, ਫਿਰ ਉਹਨੂੰ ਬੁਰਸ਼ ਕਰਕੇ ਪੱਧਰੀ ਕਰ ਲਓ। ਫਿਰ ਅਸੀਂ ਤਾਂ ਐਡੇ ਵੱਡੇ ਡਰਮ ਦੇ ਵਿੱਚ ਕਲੀ ਲਿਆ ਕੇ, ਖੁੱਲੀ ਕਲੀ ਭਿਉਂਦੀ ਲਿਆ ਕੇ ਤੇ ਉਹ 2 ਦਿਨ ਭਿੱਜੀ ਰਹਿਣ ਦਿੱਤੀ। ਵਿੱਚ ਇੱਕ ਪਾਉਣਾ ਕੀ ਫੈਵੀਕੋਲ ਖਰੇ ਪਾ ਲੈਣਾ, ਫੈਵੀਕੋਲ ਨਹੀਂ, ਸਰੇਸ ਪਾ ਲੈਣੀ, ਉਹ ਜਿਹੜੀ ਗੰਦੀ ਜਿਹੀ ਹਵਾ ਜਿਹਦੀ ਭਾਫ ਜਿਹੀ ਆਉਂਦੀ ਆ, ਉਹ ਪਾ ਲੈਣੀ ਗਰਮ ਕਰਕੇ।
ਸਰੇਸ।
ਚੱਲ ਮੇਰੇ ਭਾਈ ਆਪੇ ਫੇਰ ਲੈਣੀ। ਉਹ ਕੂਚਾ ਜਿਹਾ ਨਹੀਂ ਹੁੰਦਾ ਸੀ ਕਿੱਡਾ ਕੁ ਵਾਂਸ ਜਿਹੇ ਦਾ ਕੂਚਾ ਜਿਹਾ ਆ, ਉਹ ਨਹੀਂ ਐਂ ਕਰਕੇ ਫੇਰ ਲੈਣੀ।
ਕੂਚੀ।
ਮੈਂ ਤੇ ਮੇਰੇ ਭਰਾ ਨੇ ਆਪੇ ਮੇਰੇ ਵਿਆਹ 'ਚ ਫੇਰੀ, ਉਹਨੇ ਮੁੜ ਕੇ ਆਪਣੇ ਵਿਆਹ 'ਚ ਆਪੇ ਫੇਰੀ, ਏਦਾਂ ਕਰਕੇ।
ਅੱਛਾ, ਵੱਡੇ ਮਾਮੇ ਨੇ ਕਿ ਨਿੱਕੇ ਨੇ?
ਵੱਡੇ ਨੇ।
ਅੱਛਾ ਅੱਛਾ ਅੱਛਾ, ਠੀਕ।
ਆਹੋ, ਨਿੱਕਾ
ਨਿੱਕੇ ਮਾਮੇ ਵਾਰੀ ਤੇ ਥੋੜਾ ਜਿਹਾ ਚੱਲ ਗਿਆ ਹੋਰ ਸੋ ਕੰਮ, ਮੁੜ ਕੇ ਪੇਂਟ ਪੂੰਟ ਚੱਲ ਗਏ ਹਨਾ ਮੈਨੂੰ ਲੱਗਦਾ।
ਚੱਲ ਗਿਆ ਇਹ ਕੰਮ। ਹਾਂ ਹਾਂ, ਉਹਦੇ ਵਿੱਚ ਚੱਲ ਗਿਆ।
ਸਹੀ।
ਟੱਚਿੰਗ ਜੋਗਾ ਮਾਲ ਬਣਾਉਣੇ ਕਿ ਪੂਰੀ ਕੰਧ ਜੋਗਾ ਬਣਾਉਣੇ, ਮੈਨੂੰ ਹੁਣ ਦੱਸ ਦਿਓ।
ਪਹਿਲਾਂ ਟੱਚਿੰਗ ਦਾ ਵੇਖ ਲੈਣਾ, ਪਹਿਲਾਂ ਟੱਚਿੰਗ ਜੋਗਾ ਬਣਾ ਲਾ ਵੀ ਜੇ ਪੂਰਾ ਬਣਾਉਣਾ ਪਿਆ ਪੂਰਾ ਬਣਾ ਲਈ, ਬਾਅਦ ਚ ਉਹਦਾ ਕੀ, ਉਹ ਤੇ ਮਾਸਾ ਵਿੱਚ ਤੇਰਾ ਮਾਲ ਹੀ ਪੈਣਾ ਤੇ ਤੂੰ ਪੂਰੀ ਬਣਾ ਸਕਦਾ ਆ।
ਹੈਂ? ਚਲੋ ਠੀਕ ਹੈ।
ਪਹਿਲਾਂ ਟੱਚਿੰਗ ਨਾਲ ਬਣਾ ਕੇ ਵੇਖ ਲੈ ਜੇ ਤੇਰਾ ਸੂਤਰ ਆਉਂਦਾ ਤੇ।
ਤੂੰ ਕਿੱਥੇ ਹਰੀ ਟੂਬ ਕਿੱਥੇ?
ਵੀ ਆ ਟੱਚਿੰਗ ਲਾ ਕੇ ਵੇਨੇ ਹਾਂ।
ਇੱਕ ਇੱਧਰ ਰੱਖੀ।
ਟਿਊਬਾਂ ਹੁਣ ਤੂੰ ਜਾਣੇ ਤੇ ਤੇਰਾ ਕੰਮ ਜਾਣੇ, ਮੈਨੂੰ ਹੁਣ ਕੀ ਪਤਾ।
ਅਸੀਂ ਤਾਂ ਤੁਹਾਨੂੰ ਸਮਾਨ ਲਿਆ ਦਿੱਤਾ।
ਆਹ ਲੈ ਵੀ ਪਾਊਡਰ ਜਿਹਾ ਨਿਕਲਣਾ ਸ਼ੁਰੂ ਹੋ ਗਿਆ ਜੀ।
ਇੱਥੇ ਰੱਖ ਲੈਂਦੇ ਨੇ।
ਸਾਰੇ ਕਰ ਦੇਗਾ, ਤੂੰ ਚਿੰਤਾ ਨਾ ਕਰ। ਤੇ ਤੁਹਾਨੂੰ ਸਾਰੇ ਜਣਿਆਂ ਨੂੰ ਇੱਕ ਗੱਲ ਦੱਸ ਦਈਏ, ਗੱਲ ਇਹ ਐਵੇਂ ਵੀ ਇਹ ਘਰ ਤੇ ਆਪਾਂ ਵੇਚਣਾ ਆ। ਤੁਹਾਡੇ ਸਾਰੇ ਜਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜ ਆਉਣੇ ਸ਼ੁਰੂ ਹੋ ਗਏ, ਕਿੰਨੇ ਦਾ ਵੇਚਣਾ, ਕੀ ਸਭ, ਉਹ ਤੇ ਬਾਹਰ ਦੀ ਗੱਲ ਆ ਜੀ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਵੀ ਆਪਾਂ ਨੂੰ ਟਾਈਮ ਵੀ ਚਾਹੀਦਾ, ਕਿਉਂਕਿ ਮੈਂ ਨਵਾਂ ਘਰ ਬਣਾਉਣਾ ਉੱਧਰ, ਮੈਨੂੰ ਇਸ ਘਰ ਦੇ ਵਿੱਚ ਮੈਨੂੰ ਟਾਈਮ ਵੀ ਚਾਹੀਦਾ, ਘੱਟੋ ਘੱਟ ਨਹੀਂ 6 ਮਹੀਨੇ ਜਾਂ 8 ਮਹੀਨੇ ਮੈਨੂੰ ਚਾਹੀਦੇ ਆ, ਕਿਉਂਕਿ ਮੈਂ ਘਰ ਉੱਧਰ ਬਣਾਉਣਾ ਵੀ ਆ। ਸਹੀ ਕਿ ਨਹੀਂ ਗੱਲ ਸ਼ੋਕੇ?
ਹਾਂਜੀ ਹਾਂਜੀ।
ਕਿਉਂਕਿ ਆਪਾਂ ਨੂੰ ਟਾਈਮ ਜ਼ਰੂਰੀ ਚਾਹੀਦਾ, ਕਿਉਂਕਿ ਮੈਂ ਕਿਰਾਏ 'ਤੇ ਥੋੜ੍ਹੀ ਧੱਕੇ ਖਾਣੇ, ਕਿਰਾਏ 'ਤੇ ਔਖਾ ਕੰਮ, ਕਿਰਾਏ 'ਤੇ ਆਪਣਾ ਸਮਾਨ ਹੀ ਇੰਨਾ ਆ ਵੀ ਕਿਰਾਏ 'ਤੇ ਸਮਾਨ ਵੀ ਨਹੀਂ ਆਪਣਾ ਰੱਖਿਆ ਜਾਣਾ ਜਿੰਨਾ ਆਪਣੇ ਕੋਲ ਸਮਾਨ ਆ, ਬਹੁਤ ਜ਼ਿਆਦਾ ਸਮਾਨ ਆ। ਕਿਹਨੂੰ ਹੋਇਆ ਟਿੰਡ? ਟਿੰਡ ਕਿਹਦੀ ਹੋਈ?
ਬਣਾ ਦੇ ਗਾਂ, ਉੱਥੇ ਇੱਟਾਂ ਵਾਲੇ ਆਏ ਆ, ਤੁਸੀਂ ਇੱਥੇ ਗੱਲਾਂ ਘਰ ਹੀ ਹੁੰਦੀਆਂ।
ਆਹੋ ਹੋ ਦੁਆਲੇ ਜਰਾ ਮੇਰੇ ਦੁਆਲੇ ਫੋਨ ਤੇ ਰਹਿਣਾ ਡੈਡੀ ਆ, ਮੰਮੀ ਦੇ ਦੁਆਲੇ ਵੀ ਹੋ ਆ। ਸ਼ੋਕੇ ਨੇ ਕੁਛ ਨਹੀਂ ਕੀਤਾ ਸਵੇਰ ਦਾ, ਬਸ ਇਦਾਂ ਕਰਨ ਡੇ ਬਸ।
ਮੈਂ ਨਜ਼ਾਰੇ ਬੰਦ
ਓ ਜੀ ਲੈ ਤੇਰੀ ਸਿਫਤ ਕਰਤੀ ਏ। ਠੀਕ ਹੈ, ਸਹੀ ਹੈ।
ਆਹ ਗੱਟੀਆਂ ਜਿਹੀਆਂ ਵੀ ਢੱਕਦੀ ਯਾਰ।
ਕਿਹੜੀ?
ਆ ਗੱਟੀਆਂ ਜੀਆਂ ਹੋਈ ਵੀ ਦੋ ਢੱਕ ਦੇ।
ਆਹ ਦੋ
ਉਹ ਵੀ ਬੂਹਾ ਬੰਦ ਕਰ, ਸਾਰਾ ਘਟਾ ਅੰਦਰ।
ਉਹ ਬੂਹਾ ਬੰਦ ਕਰ ਕਰ ਕਰ, ਛੇਤੀ ਕਰ, ਛੇਤੀ ਕਰ।
ਲੈ ਆ ਰੋਟੀ।
ਲੈ ਵੀ ਹੋ ਦੱਸ ਪਾ ਤੇ ਲੈਣ ਦੇ ਭਰਾਵਾ। ਲੈ ਇਧਰ ਆਏ ਆ ਲੈਣ ਵਾਲੇ ਭੜਥਾ ਤੇ ਕੜੀ।
ਆਲੂ ਮਟਰ ਹੈਗੇ ਆ।
ਹੋਰ
ਇੰਨੀ ਨਹੀਂ ਮਾਰ ਕਰ ਦੇਣੀ ਆ।
ਤੇ ਤੁਸੀਂ ਚਾਹ ਇੱਥੇ ਪੀਣ ਡੇ ਜੇ ਹੈਂ ਡੈਡੀ? ਲਿਮਕਾ ਲਿਆ ਡੈਡੀ ਨੂੰ ਕੋ ਹੋਇਆ ਹੀ। ਹਾਲੋ ਕਿੱਥੇ ਕਿੱਥੇ ਚੱਲੇ ਜੇ? ਕੋਈ ਗੱਲ ਤੇ ਸੁਣ ਜਾ ਮੇਰੀ।
ਬਹੁ ਨਾ।
ਜੀ ਭਾਜੀ।
ਹੈਂ?
ਆ ਦਵਾਣਾ ਕਿੰਨੇ ਦਾ?
ਹਾਂ ਬਾਬੂ ਓਏ।
ਉਹ ਭਰਾਵਾ
ਦਵਾਣਾ।
20 ਰੁਪਏ ਕਿਲੋ ਭਾਜੀ।
ਆ ਫੜੀ ਇੱਕ ਮਿੰਟ, ਸਭ ਕੁ ਹੈਗਾ ਡੈਡੀ ਕੋਲ, ਮੈਂ ਪੈਸੇ ਪਾਣਾ ਯਾਰ ਇਹਨੂੰ।
ਇਹਦੀ ਗੱਲ ਕਰ ਯਾਰ, 30 ਰੁਪਏ ਕਿਲੋ ਕੀ ਹੋਇਆ?
ਭਾਈ 20 ਰੁਪਏ ਕਿਲੋ ਮੈਂ ਲਿਆਂਦਾ ਮੰਡੀਆਂ ਤੋਂ ਲਾ ਕੇ, 10 ਰੁਪਏ ਲੈਣੇ ਜੇ ਭਾਜੀ, ਕਹਿ ਕੇ ਲੈਣੇ ਆ।
ਠੀਕ ਠੀਕ ਜੀ, ਚਲੋ ਪੈਸੇ ਦਿਓ।
ਆ ਵੱਡਾ ਜਿਹਾ ਦਵਾਣਾ।
ਤੋਲ ਦਿੰਦੇ ਕੇ।
ਤੋਲ ਦੋ, ਤੋਲ ਦੋ।
ਮਿੱਠਾ ਕਿ ਫਿੱਕਾ?
ਮੈਂ ਕਹਿੰਦਾ ਕੱਟ ਦਾਂਗੇ ਵੀਰ ਜੀ, ਕਰ ਦੇਣਾ।
ਅਸੀਂ ਕਹਿੰਦੇ ਕੋਈ ਕੱਟਣਾ ਕੱਟਣਾ।
ਆ ਲਓ 3 ਕਿਲੋ ਜੀ।
ਚੱਕ।
ਅਸੀਂ ਦਾਤਰ ਨਾਲ ਕੱਟਣਾ।
ਨਾ ਕਿੰਨੇ ਕਿਲੋ?
ਨਾ ਤੁਹਾਨੂੰ 50 ਹੀ ਲਾ ਦਾਂਗੇ, ਹੋਰ ਦੱਸੋ।
ਸਾਰੇ ਮੋਹਰ ਲਾਈ 50 50 ਹੀ ਚੱਲਣ ਡਿਆ ਕੰਮ।
ਨਹੀਂ ਤੇ ਆਹ ਅੱਧੇ ਆ ਲੈ ਲੈਣੇ ਤੇ
ਸਬਜ਼ੀ ਸੁਬਜ਼ੀ ਮੈਂ ਲੈ ਆਇਆ ਤੇ ਆਪਣੀ 3000 ਇੱਟ ਆ ਗਈ ਹੈ। ਡੈਡੀ ਚਾਹ ਲੈਣ ਵਾਸਤੇ ਆਏ ਸੀ, ਇੱਟਾਂ ਵਾਲੇ ਆਏ ਉੱਥੇ ਇੱਟ ਲਾਉਣ ਡੇ ਆ। 3000 ਆਪਣੀ ਇੱਟ ਹੋਰ ਆ ਗਈ ਆ ਸੁੱਖ ਦੇ ਨਾਲ। ਤੇ ਇੱਧਰ ਮੈਂ ਕਿਹਾ ਥੋੜ੍ਹਾ ਠੀਕ ਕਰ ਦਈਏ, ਸਲਾਬ ਸਲੂਬ ਜੀ ਥੋੜ੍ਹੀ ਬਾਲੀ ਜੀ ਲੱਥੀ ਆ ਸੀ ਪੇਂਟ ਜਿਹਾ, ਤੇ ਇਹ ਮੈਂ ਸੈੱਟ ਕਰਾ ਦਈਏ। ਤੇ ਇਹ ਭਾ ਹੁਣ ਕਰ ਦੇਣ ਲੱਗਾ ਸੈੱਟ। ਇਹ ਭਰਾ ਹੀ ਆ ਆਪਣਾ, ਇਹ ਕੋਈ ਸਪੈਸ਼ਲ ਨਹੀਂ ਸੱਦਿਆ ਕੋਈ ਬਾਹਰੋਂ ਬੰਦਾ, ਇਹ ਆਪਣਾ ਵੀਰ ਆ ਵੀ, ਇਹ ਵੱਡਾ ਭਰਾ ਆ ਮੇਰਾ। ਕਿ ਨਹੀਂ ਵਿਸ਼ੋਕੇ ਵੱਡਾ ਆ ਮਾਮਾ, ਛੋਟਾ
ਛੋਟਾ ਜਿਹਾ।
ਛੋਟਾ
ਤੇ ਤਿੰਨ ਜਵਾਕ ਹੀ ਉਹਦੇ ਵੇਖ ਉਹ ਕਿੱਡਾ ਚਲਾ ਗਿਆ ਹੈ। ਹੱਦ ਹੋ ਗਈ ਇਹ 20 ਸਾਲਾਂ ਦਾ ਜੇ, ਇਹ 20 ਦਾ ਜੇ।
ਇਹ ਕਾਕਾ ਵਾ।
ਮੈਂ 22 ਸਾਲਾਂ ਦਾ, ਤੂੰ 26 ਸਾਲਾਂ ਦਾ।
ਓ ਵਾਹ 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 ਵਾਹ, ਸਰਪੰਚ ਜੀ ਚੱਲ ਪੜੇ।
ਨਹੀਂ ਮੇਰੀ ਗੱਲ ਸੁਣ, ਵੱਡੀ ਕੁੜੀ ਕਿੰਨੇ ਸਾਲਾਂ ਦੀ?
9 ਸਾਲਾਂ ਦੀ।
ਤੇ ਤੇਰਾ 14 ਸਾਲਾਂ ਦਾ ਵਿਆਹ ਹੋ ਗਿਆ ਸੀ?
ਨਹੀਂ ਨਹੀਂ, ਛੋਟਾ।
ਵੇਖ ਲਾ ਹੈਂ, ਤੁਸੀਂ ਤੇ ਐਂ ਬੈਠੀਆਂ ਤਾਂ ਲੜੀਆਂ ਹੁੰਦੀਆਂ ਇੱਕ ਦੂਜੇ ਨਾਲ। ਇਹਦੇ ਨਾਟਕ ਵੇਖਣ ਡੀਆਂ ਨੇ।
ਵੇਚਦਾ ਵਾ ਤੇ ਵੇਚ।
ਸਾਹਿਬ ਹੁਣੀ ਆਏ ਨੇ ਤੇ ਇਹ ਘਰ ਅਸੀਂ ਵੇਚ ਦੇਣਾ ਹੈ ਬਸ, ਤੇ ਕਿਤੇ ਵਿਕਾਓ ਕੋਈ 50-60 ਲੱਖ ਦਾ।
ਉਹ ਵਾਲਾ ਮੈਂ ਪਰਲਾ ਵੇਚ ਕੇ ਆ ਲੈ ਲੈਣਾ।
ਨਹੀਂ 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 ਨਹੀਂ, ਐਵੇਂ ਯਾਰ, ਉਹ ਸੋਹਣਾ ਬਣਿਆ ਵਾ ਉਹ ਘਰ ਦੇ ਵਿੱਚ ਭਰਾ ਤੁਹਾਡੀ ਤਰੱਕੀ ਹੋਵੇ। ਹੈਂ ਆਜੋ ਹੱਸਣ ਡਿਆ ਵਾ, ਇਹ ਨਾ ਸਮਝੋ 50-60 ਲੱਖ ਦਾ ਵੇਚਣਾ, ਇੰਨੇ ਦਾ ਕਿੱਥੇ ਵਿਕਣ ਡਿਆ ਭਰਾ।
ਉਹਨਾਂ ਵੇਖਿਆ।
ਇਹ ਪੈਸਿਆਂ ਦੀ ਗੱਲ ਡੈਡੀ ਕਰਨਗੇ ਯਾਰ। ਹਾਂਜੀ ਸ਼ੇਰ
ਚਲੋ ਕੋਈ ਨੀ, ਮੰਨਦੇ ਨਹੀਂ ਗੱਲ।
ਆ ਵਧਿਆ ਮੀਂਹ ਪੈਣਾ ਨਹੀਂ ਤੇ ਅੱਖਾਂ 'ਚ ਵੱਜੀ ਜਾਣਾ ਪੀਲਾ ਰੰਗ।
ਭਾਜੀ ਹੁਣੀ ਆਏ ਸੀ।
ਉਹ ਨਹੀਂ
ਪੀਲਾ ਰੰਗ ਮੈਂ ਕਰਵਾਇਆ ਵਾ ਤੁਹਾਡੀ ਕਿਆਰੀ ਨੂੰ ਸਪੈਸ਼ਲ, ਤੁਸੀਂ ਬੰਦੇ ਨੂੰ ਮਾੜਾ ਨਹੀਂ ਕਹਿਣਾ ਵੀ।
ਕਿਸੇ ਦੀ ਨਜ਼ਰ ਨਾ ਲੱਗੇ।
ਆਹੋ ਆਹ, ਬਸ ਬਸ।
ਜਿਹੜਾ ਕਰਾਇਆ ਉਹ ਕਿਹੜਾ ਨਿਕਲਿਆ?
ਨਹੀਂ, ਜਿਹੜਾ ਗੋਲਡਨ ਕਰਾਇਆ ਜੀ ਉਹ ਕਿੱਦਾਂ ਦਾ ਜੀ?
ਹੈਂ
ਉਹ ਇਹਨੇ ਕਰਵਾਇਆ ਕਰਨ ਨੇ।
ਉਹ ਉਹਦੇ ਨਾਲ ਵਾਲ ਉਹਦੇ ਪੀਲੇ ਹੁੰਦੇ ਆ।
ਆ ਤੇ ਉਹ ਵੀ ਜਲੂਸ ਕਢਾਤਾ, ਰਹਿੰਦਾ ਰਹਿੰਦਾ ਹੁੰਦਾ ਕਰਨ ਨੇ ਕਢਵਾਤਾ ਜਲੂਸ।
ਅੱਛਾ।
ਨਹੀਂ, ਉਹ ਪਰ ਉਹਦੇ ਵਿੱਚ ਤੇ ਸਹੀ ਲੱਗਣ ਡਿਆ ਫੋਟੋ ਤੇ।
ਚਲ ਉਹਨਾਂ ਨੂੰ ਕਰ ਦਾਂਗੇ, ਹੋਰ ਰੰਗ ਕਰ
ਹਾਂ
ਡੈਡੀ ਨੇ ਫੋਟੋ ਭੇਜੀ।
ਦਾਂਗੇ, ਕੋਈ ਬਦਲ ਦਾਂਗੇ ਫਿਰ।
ਹਾਂ ਤਾਂ ਮੈਂ ਕੈਰੀ ਦਾ ਬੋਲਦਾ।
ਕਾਲਾ ਕਰਦੇ ਨਹੀਂ ਤੇ ਕਿਆਰੀ ਨੂੰ ਕਾਲਾ ਕਰਦੇ ਨਹੀਂ, ਜਿੱਦਾਂ ਜਿੱਦਾਂ ਉਹ ਨਹੀਂ ਰੱਖੇ ਵੀ ਪੱਥਰ ਰੱਖੇ, ਉਦਾਂ ਦਾ ਉਨੀ ਉਨੀ ਕਿਆਰੀ ਕਰੀ ਜਾਓ।
ਕਿਆਰੀ ਚਿੱਟੀ ਰਹਿਣ ਦੇਣੀ। ਨਹੀਂ, ਹੁਣ ਮੈਂ ਇਹਨਾਂ ਨੂੰ ਕਿਹਾ ਉੱਪਰ ਵਾਈਟ।
ਕਹਿੰਦੇ ਜੇ ਕਦੇ ਕੱਲ ਨੂੰ ਤੈਨੂੰ ਆਪਣੇ ਹੱਥਾਂ ਦੇ ਬਣਾਏ ਹੋਏ ਪਕੌੜੇ ਛਕਾਉਣੇ ਸੀ ਮੈਂ। ਹੈਂ ਆ ਕੀ ਹੋਇਆ? ਮੋਬਾਈਲ ਤੇ ਲਾਇਆ ਵਾ? ਅੱਛਾ ਅੱਛਾ, ਆ ਚੱਕੋ ਫਿਰ, ਮੈਂ ਦਿਖਾਵਾਂ, ਤੁਸੀਂ ਦਿਖਾਣੀ ਨਹੀਂ। ਹਾਂਜੀ, ਇਹ ਹਵਾ ਚੱਲਣ ਦੀ ਨਾ, ਕਿੰਨੀ ਖੁਸ਼ੀ। ਇੱਧਰ ਆ ਜਾਓ, ਇੱਧਰ ਆ ਜਾਓ। ਹੁਣ ਆਪਣੇ ਆਪਣੇ ਘਰੋਂ ਕਲੀ ਨੀ ਨਾ ਮਿਲਣੀ, ਹੁਣ ਉੱਧਰ ਚੱਲੀ। ਇੱਧਰ ਆ, ਇੱਧਰ।
ਹੁਣ ਇਹਨੇ ਬਾਹਰ ਨਿਕਲ ਕੇ ਖਾਇਆ ਕਰ।
ਭਾਜੀ, ਮੈਂ ਕਹਿਣਾ, ਮੈਂ ਕਿਹਾ ਜਿੰਨੀ ਤੇਜ਼ ਹਵਾ ਚੱਲਣ ਡਈ ਆ, ਜੇ ਇੰਨੀ ਤੇਜ਼ ਹੀ ਉਦਾਂ ਚੱਲੀ, ਜਿਹੜੀਆਂ ਡਿਸਪੋਜ਼ਲ ਪਲੇਟਾਂ ਤੁਸੀਂ ਸੋਚੀਆਂ ਉੱਡ ਉੱਡ ਜਾਣੀਆਂ ਵੇਖੀ ਕਲੋਨੀ ਤੋਂ ਬਾਹਰ।
ਵੇਖ ਲੈਂਦੇ ਆਪਾਂ।
ਹਨਾ।
ਦੋ ਟੇਬਲ ਲਾ ਲਿਓ, ਟੈਂਟ ਲਾ ਲਿਓ।
ਮੈਂ ਤੇ ਲੰਗਰ ਪਾਣੀ ਥੱਲੇ ਚੱਲ ਜਾਣਾ ਕੋਠੇ ਤੇ।
ਆ
ਆਪੇ ਪਾ ਕੇ ਖਾਈ।
ਤੇ ਪਾਣੀ ਦਾ ਵੀ ਵੇਖਣਾ ਪੈਣਾ ਵਾ।
ਆ
ਪਾਣੀ ਦਾ ਸੋਚਣਾ ਪੈਣਾ, ਪਾਣੀ ਕਿਹੜਾ ਲਾਈਏ।
ਪਾਣੀ। ਵਾਲਪੇਪਰ ਉਤਾਰ ਦੇਣਾ ਵਾ, ਕਿਉਂਕਿ ਤੁਹਾਨੂੰ ਪਤਾ ਹੈ ਗੁੜੀਆ ਉਤਾਰ ਦਿੰਦੀ ਸਾਰਾ। ਤੇ ਹੁਣ ਆਪਾਂ ਪੇਂਟ ਕਰਵਾ ਲਾਂਗੇ ਆਪਣੇ ਕਮਰੇ 'ਚ ਵੀ, ਇੰਨਾ ਇੰਨਾ ਹੀ ਕਰਵਾਉਣਾ ਵਾ।
ਜਿੱਥੇ ਜਿੱਥੇ ਕੁੜੀਆਂ ਦਾ, ਮਤਲਬ ਕੁੜੀਆਂ ਦਾ ਹੱਥ ਪੈਂਦਾ ਆ, ਉਹਨਾਂ ਉਹਨਾਂ ਲਾ ਦੇਣਾ ਬਸ।
ਤੇ ਇਹਦੇ ਵਾਲਪੇਪਰ ਨਾਲ ਮੈਚ ਹੋ ਜਾਣਾ ਨਾ। ਆਹ ਦੇਖੋ, ਇਸ ਤਰ੍ਹਾਂ ਦਾ ਲੈਮਨ ਜਿਹਾ ਕਲਰ।
ਠੀਕ ਆ।
ਪੱਟੀ ਵੀ ਹੈ ਨਾ ਇੱਥੇ ਭਰੀ ਜਾਊਗੀ।
ਪੱਟੀ ਭਰੀ ਜਾਣੀ ਹੈ।
ਹੈਗੀ ਹੈ ਥੋੜੀ ਜਿਹੀ ਬਚੀ।
ਆਹੋ, ਉਹਨੂੰ ਕਹਿ ਦੇਣਾ ਥੋੜਾ ਸਾਫ਼ ਕਰਕੇ ਨਾ ਭਰ ਦੇਣਾ ਜਰਾ ਜਿਹੜੀ ਆ, ਥੋੜਾ ਸਹੀ ਲੱਗੂ।
ਹੂੰ।
ਜੇ ਇਦਾਂ ਫਿਰ ਪੇਂਟ ਮਾਰਨਾ ਤੇ ਫਿਰ ਸਹੀ ਨਹੀਂ ਲੱਗਣਾ। ਉਹਨੂੰ ਮੈਂ ਕਹਿੰਦਾ ਪੇਂਟ ਕਰਨ ਤੋਂ ਪਹਿਲਾਂ ਪਹਿਲਾਂ ਨਾ ਮਾਰ ਦੇ।
ਹੂੰ।
ਲੈ ਵੀ ਭਰਾ ਨੇ ਖਿੱਚਤਾ ਹੀ ਕੰਮ।
ਇੱਧਰ ਆਇਆ। ਚੰਗੇ ਬਣ ਬਣ ਤੇ
ਲੈ ਵੀ ਆਹ ਕੰਧ ਪੂਰੀ ਕਰਤੀ ਹੈ ਤੇ ਇਧਰਲੀ ਆ ਵੀ ਕੰਧ ਕਰਤੀ ਹੈ ਭਰਾ ਨੇ। ਮਾੜਾ ਮੋਟਾ ਕੰਮ ਠੀਕ ਹੋ ਗਿਆ ਹੈ।
ਸਪੀਡ ਬੜੀ, ਸਪੀਡ ਬੜੀ ਕੰਮ ਕਰੀ।
ਹਾਂ, ਸਪੀਡ ਤੈਨੂੰ ਪਤਾ ਫਿਰ ਹੁਣ ਚਾਹ ਪਿਆਈ ਹੈ ਦੋ ਵਾਰੀ,
ਦੋ ਵਾਰੀ, ਪੰਜ ਵਾਰੀ।
ਪੰਜ ਵਾਰੀ, ਆਹ ਤਿੰਨ ਵਾਰੀ ਮੈਂ ਖਾ ਗਿਆ ਵਿੱਚੋਂ। ਨਹੀਂ, ਇਹ ਭਰਾ ਹੈ ਆਪਣਾ ਭਾਈ, ਮੈਂ ਅੱਗੇ ਵੀ ਦੱਸਿਆ ਵੀਡੀਓ ਦੇ ਵਿੱਚ, ਇਹ ਸਾਡੇ ਕੰਮ ਵਾਲਾ ਨਹੀਂ, ਇਹ ਸਾਡਾ ਆਪਣਾ ਹੈ।
ਜਿੰਨੀ ਵਾਰੀ।
ਸਵੇਰ ਦਾ ਹੀ ਭਰਾ ਲੱਗਾ ਸੀ ਤੇ ਅਜੇ ਤੱਕ ਕੰਮ ਮਤਲਬ ਖਿੱਚਿਆ ਗਿਆ। ਵੈਸੇ ਹੁਣ ਥੋੜਾ ਬਹੁਤ ਬਾਹਰ ਦੀ ਕੰਧ ਰਹਿ ਗਈ, ਬਸ ਉਹ ਕਰਨੀ ਆ ਤੇ ਕੋਠੇ ਤੇ ਮਾੜੇ ਮੋਟੇ ਜਿਹੜੇ ਟੁੱਚ ਜਿਹੇ ਲਾਉਣ ਵਾਲੇ ਉਹ ਲਾ ਲੂ ਦੇਣੇ, ਬਸ ਠੀਕ ਹੈ। ਥੋੜੀ ਪੱਟੀ ਲੱਗਾ ਹੈ ਬਣਾਉਣ ਤੇ ਬਾਹਰ ਕੰਧ ਤੇ ਲੱਗਣੀ ਥੋੜੀ ਜੀ, ਤੇ ਬਾਕੀ ਜਿਹੜੀ ਵਧੂਗੀ ਉੱਪਰ ਲਾ ਦਾਂਗੇ। ਆਪਣੇ ਕੋਲ ਅੱਧਾ ਤੋੜਾ ਤੇ ਵਧ ਗਿਆ ਵੈਸੇ, ਅੱਧਾ ਅੱਧਾ ਬਚ ਗਿਆ, ਅੱਧੇ ਥੋੜਾ ਘੱਟ ਹਨਾ।
ਹਾਂਜੀ ਹਾਂਜੀ।
ਚੱਲ ਕੋਈ ਨਾ, ਇਹਨੂੰ ਰੱਖ ਲਾਂਗੇ ਸਾਂਭ ਕੇ। ਪਈ ਰਵੇ, ਖਰਾਬ ਤਾਂ ਨਹੀਂ ਹੁੰਦੀ ਹੋਣੀ ਮਾਈ ਚਾਹ ਜੇ ਪਾਣੀ ਪੂਣੀ ਨਾ ਉੱਤੇ ਡਿੱਗੇ ਤੇ?
ਨਾ ਨਾ, ਪਾਣੀ ਨਹੀਂ ਲੱਗਣਾ ਚਾਹੀਦਾ, ਬਾਕੀ ਨਹੀਂ ਖਰਾਬ ਨਹੀਂ ਹੁੰਦੀ ਇਹ।
ਚੱਲ ਸਹੀ ਹੈ। ਤੁਹਾਨੂੰ ਦਾਦੇ ਨੇ ਫੋਨ ਲਾਇਆ, ਦਾਦਾ ਨੂੰ ਲਾਓ ਫੋਨ ਕਾ ਦਾਦਾ
ਦਾਦੇ ਦਾਦੇ ਨੂੰ ਘਰ ਆ ਜਾ।
ਦੋ ਫੋਨ ਲਾਓ ਨਾ, ਫੋਨ ਲਾ ਦੋ ਦਾਦੇ ਨੂੰ।
ਲਾਓ ਫੋਨ ਦਾਦੇ ਨੂੰ।
ਹੈਲੋ ਦਾਦਾ, ਉਹ ਜਾਂਦੀ, ਦਾਦੇ ਨੂੰ ਲਾਓ ਨਾ।
ਦਾਦੇ ਨੂੰ ਲਾਓ ਫੋਨ ਪੁੱਤ।
ਲੈ ਵੀ ਬਾਹਰ ਵਾਲੀ ਕੰਧ ਕਰਨੀ ਸ਼ੁਰੂ ਕਰਤੀ ਹੈ। ਆਹ ਪੱਟੀ ਪੁੱਟੀ ਪੱਟੀ ਪੁੱਟੀ ਇਹ ਸਿੰਗਲ ਕੋਟ ਕੀਤਾ ਸੀ, ਫਿਰ ਇਹਦੇ 'ਚ ਥੋੜਾ ਡਾਰਕ ਕੀਤਾ, ਫੇਰ ਗੱਲ ਬਣੀ। ਹੁਣ ਉੱਪਰੋਂ ਰਹਿਣ ਦੇਣਾ, ਉੱਪਰ ਜੋ ਹੈਗਾ ਠੀਕ ਹੈ ਬਸ। ਲੈ ਵੀ ਆਹ ਕੰਧ ਕਰਤੀ ਆ, ਮਾੜੇ ਮਾੜੇ ਜਿਹੇ ਲੱਗਣ ਡੇ ਵੀ ਜਦੋਂ ਪੂਜੇ ਜਿਹੇ ਲੱਗੇ ਹੁੰਦੇ, ਪਰ ਇੰਨਾ ਮਹਿਸੂਸ ਨਹੀਂ ਹੁੰਦਾ। ਵੇਖ ਲਓ, ਇਹ ਵੀ ਕੰਧ ਹੋ ਗਈ ਆ। ਉਧਰੋਂ ਆਹ ਵੀ ਹੋ ਗਿਆ ਵਾ, ਠੀਕ ਆ। ਆਹ ਵੀ ਕੰਧ ਹੋ ਗਈ, ਜਿੱਥੋਂ ਮਤਲਬ ਕਲੀ ਖਾਂਦੀ ਸੀ ਹਰਗੁਣ ਸਾਡੀ, ਇੱਥੋਂ ਲਾ ਕੇ ਖਾਂਦੀ ਸੀ ਤੇ ਇੱਕ ਉਹ ਪਰਲੀ ਸਾਈਡ ਤੋਂ ਉੱਥੋਂ ਖਾਂਦੀ ਸੀ। ਕੀ ਆ, ਕੀ ਕਹਿੰਦੇ, ਅੰਦਰ ਜਾਣਾ ਅੰਦਰ?
ਹਾਂ ਜੀ, ਅੰਦਰ
ਆ ਹੈ ਵੀ 7 ਵਜੇ ਦੇ ਨਾਲ ਵੀਰ ਫ੍ਰੀ ਹੋਇਆ ਤੇ ਖੁਸ਼ ਕਰਕੇ ਤੋਰਤਾ। ਮੈਂ ਤੂੰ ਮੂੰਹੋਂ ਦੱਸ ਤੇਰੇ ਕੀ ਸੇਵਾ ਕਰਾਂ? ਕਹਿੰਦਾ ਦਿਹਾੜੀ ਤੇ ਇੰਨੀ ਚੱਲਦੀ ਹੈ। ਤੇ ਮੈਂ ਕਿਹਾ ਤੂੰ ਉੱਤੋਂ ਦੱਸ ਤੇਰੇ ਹੁਣ ਕਿੰਨਾ ਕਿੰਨਾ ਟਾਈਮ ਲੱਗਾ? ਕਹਿੰਦਾ ਇੰਨਾ ਟਾਈਮ ਲੱਗਾ, ਇੰਨੇ ਬਣਦੇ। ਮੈਂ ਕਿਹਾ ਚੁੱਕ, ਇੰਨੇ ਬਣਦੇ ਆ।
ਆਹ ਸਾਡਾ ਹੀ
ਉਹ ਤਾਂ ਖੁਸ਼ ਹੋ ਗਿਆ ਵਿਚਾਰਾ। ਮੈਂ ਕਿਹਾ ਚਲੋ, ਕਿਉਂਕਿ ਮਿਹਨਤ ਬੜੀ ਕੀਤੀ ਵਿਚਾਰੇ ਨੇ, ਬੜੇ ਚਿਰ ਦਾ ਲੱਗਾ ਆ। ਕਦੋਂ ਦਾ ਆਇਆ ਬਸ 8:30 ਵਜੇ ਦਾ ਆਇਆ ਮੇਰੇ ਘਰੇ, 8:30 ਵਜੇ, ਤੇ ਹੁਣ 7 ਵਜੇ ਨਾਲ ਗਿਆ ਇੱਥੋਂ। ਹਾਂ, ਹੁਣ 7 ਵਜੇ ਪੂਰੇ। ਲੈ ਵੀ ਅੱਜ ਸਫਾਈ ਚੈੱਕ ਕਰੋ ਕਮਰੇ ਦੀ, ਕਿਉਂ ਬੜੀ ਇੱਥੇ ਘੱਟਾ ਬੜਾ ਜਮ੍ਹਾਂ ਹੋਇਆ ਪਿਆ ਸੀ, ਬਹੁਤ ਕਲੀ ਸੀਗੀ, ਬਹੁਤ ਮੰਦਾ ਹਾਲ ਸੀਗਾ। ਤੇ ਹਾਂਜੀ, ਅੱਗੇ ਸੁੱਤੀ ਮੰਮੀ ਮਲਦੀ ਨਿੱਕੇ ਨਿੱਕੇ ਪੈਰਾਂ ਨੂੰ ਤੇਲ। ਤਾ ਦਦਾ।
ਥੱਕ ਗਿਆ ਮੇਰਾ ਪੁੱਤ, ਇਹ ਥੱਕ ਗਏ ਇਹ ਰਾਜਾ ਜੀ, ਥੱਕ ਗਏ ਤੇ ਪੈਰ ਵੀ ਖੜਬੜੇ ਜਿਹੇ ਹੋ ਗਏ ਫਿਰ ਫਿਰ ਕੇ।
ਹਾਂ, ਪੈਰ ਗੰਦੇ ਹੋ ਗਏ, ਕਹਿੰਦੇ ਗੰਦੇ ਹੋ ਗਏ ਪੈਰ। ਤਾ
ਚਾ ਸੋਹਣੇ ਪੈਰ, ਪੈਰ ਸੋਹਣੇ ਕਾਕੇ ਮੇਰੇ ਦੇ ਸੋਹਣੇ ਪੈਰ।
ਪੈ ਪੈ ਕਿੱਥੇ ਆ? ਕਿੱਥੇ ਪੈ?
ਇਹ ਆਈ ਡੈਡੀ ਕਹਿੰਦੇ ਨੇ ਸਬਜ਼ੀ ਪਾ ਲੈਣੀ ਆ।
ਹਦਵਾਣਾ ਤੇ
ਦਹੀਂ ਨਹੀਂ ਖਾਣਾ ਤੂੰ?
ਦਹੀਂ ਹੈਗਾ ਵਾ
ਖੀਰਾ ਕੱਟਣ ਦੀ ਜ਼ਿੰਮੇਵਾਰੀ ਸਾਡੀ, ਬੀਬੂ ਕੱਢ ਦਿੱਤੇ, ਹੁਣ ਬਸ ਅਰਮਾਨ ਨਾਲ ਖਾਣਾ ਹੀ ਆ।
ਪਤਾ ਨਹੀਂ, ਗਲਾਸੀ 'ਚ ਹੀ ਆ।
ਗਲਾਸੀ ਚ ਇੱਕ ਜਣੇ ਜੋਗਾ ਹੋਣਾ ਵਾ।
ਚੱਲ ਵੇਖ ਲਾਂਗੇ।
ਤੇ ਅੱਜ ਅਸਲ 'ਚ ਘੱਟਾ ਬੜਾ ਚੜ ਗਿਆ ਸੀ ਨਾ, ਜਦੋਂ ਉਹਨੇ ਰੇਗਮਾਰ ਲਾਇਆ ਤੇ ਪਾਊਡਰ ਜਿਹਾ ਬੜਾ
ਤੇ ਸਿੰਪਲ ਪਾਣੀ ਲੈਣਾ ਕਿ
ਹੈਂ, ਸਿੰਪਲ ਹੀ ਉਹ ਬੋਤਲ ਇੱਕ ਉੱਥੇ ਹੈਗੀ ਉਹ, ਹਾਂ, ਜੱਗ ਚ ਪਾ ਲੈਣਾ।
ਉੱਡਿਆ ਤੇ ਸਾਰਾ ਘਰ ਸਾਫ਼ ਕੀਤਾ ਸਾਰਾ ਇੱਕ ਵਾਰੀ ਦੇ ਪੂਰਾ। ਇੱਥੇ ਵੀ ਬਹੁਤ ਬੁਰਾ ਹਾਲ ਸੀ, ਬੜਾ ਘੱਟਾ ਸੀਗਾ ਇੱਥੇ, ਬਹੁਤ ਸੀਗਾ, ਬਹੁਤ ਚੜ ਗਿਆ ਸੀਗਾ।
ਗਲਾਸ ਇੱਕ ਹੋਰ ਦੇ ਦੋ, ਆਹ ਦੋ ਗਲਾਸ ਹੋਰ ਲਾ ਲੈ।
ਸਭ ਟੈਲਾਂ ਟੂਲਾਂ ਸਾਫ਼ ਕੀਤੀਆਂ ਸਭ। ਤੇ ਹੁਣ ਕਿਚਨ ਵੀ ਸਾਫ਼ ਲੱਗਣ ਡਈ ਨਾ। ਇੱਧਰ ਦੇਖੋ ਕਿੰਨੀ ਪਿਆਰੀ ਲੱਗਣ ਡਈ ਬੈਠੀ ਹੈ ਜੀ।
ਹੈਲੋ।
ਹੈਲੋ ਕਰ ਦੋ ਦਾਦੂ ਨੂੰ, ਦਾਦੂ ਨੂੰ ਫੋਨ ਲਾ ਦੋ।
ਹੈਲੋ ਬਾਊ ਜੀ, ਹੈਲੋ, ਕੀ ਕਰਦਾ ਸੀ ਲੱਡੂ?
ਲੈ ਬੱਤੀ ਆ ਗਈ, ਲੈ ਬੱਤੀ ਆ ਗਈ। ਹਨੇਰਾ ਹਨੇਰਾ ਜਿਹਾ ਬੜਾ ਹੋਇਆ ਸੀ। ਹੋਰ ਆ ਐਵੇਂ ਥੋੜੀ ਬਲਬ ਜਗ ਗਿਆ। ਅੱਜ ਇੱਥੇ ਟੇਬਲ ਤੇ ਬਹਿ ਖਾਂਦੇ। ਬਸ ਚਾਅ ਹੀ ਹੁੰਦਾ ਚੀਜੀ ਦਾ ਤੇ ਖਾਣੀ ਦੂਜਾ ਹੋਵੇ ਹੱਥ ਏਦਾਂ ਖਾਓ। ਹਾਂ, ਮੈਂ ਹੁਣ ਤੁਸੀਂ ਕਹੋਗੇ ਪੀਸ ਉਹਨੂੰ ਕਿੱਡਾ ਵੱਡਾ ਲਾ ਕੇ ਦਿੱਤਾ।
ਹਾਂ, ਨਾ ਸੁਣਦੇ।
ਮੈਨੂੰ ਇਹ ਡਰ ਰਹਿੰਦਾ ਆ ਵੀ ਤੀਲਾ ਜਿਹਦੇ 'ਚ ਪੀਸ ਅੜਾਇਆ ਉਹ ਨਾ ਮਰਾ ਲੇ, ਫਿਰ ਮੈਂ ਤਾਂਹੀਓ ਪੀਸ ਵੱਡਾ ਲਾ ਕੇ ਦਿੱਤਾ ਵੀ ਤੀਲਾ ਪੀਸ ਦੇ ਵਿੱਚ ਹੀ ਰਹਿ ਜਾਊਗਾ।
ਹਾਂ ਖਾ। ਹਾਂ ਹਾਂ।
ਨਾ ਵੇ ਖਾਓ ਖਾਓ, ਇੱਥੇ ਖਾਓ। ਮੰਜੇ ਜੋ।
ਉਹ ਕੱਢੀ ਜਾਂਦੀ, ਇਹਨੂੰ ਖੀਰਾ ਦੇ ਦੇ।
ਆਪਣੇ ਬਣੀ ਹੋਈ ਅੱਜ ਸ਼ਿਮਲਾ ਮਿਰਚ।
ਹੈਲੋ। ਹੈਲੋ।
ਕੰਨ ਨੂੰ ਲਾਉਣ ਡਈ ਫੋਨ ਵੀ ਉਹ ਬੋਲੇ ਦਾਦਾ।
ਹੈਲੋ, ਹਰਗੁਣ ਕਿੱਥੇ ਆ? ਹੈਲੋ। ਹੈਲੋ।
ਹੈਲੋ।
ਉਹਨੇ ਹੁਣ ਦਾਦੀ ਵੱਲ ਕਹਿਣ ਦੀ ਆ ਮੰਮੀ।
ਵੇ ਵੇ, ਹੁਣ ਕਦੀ ਕਿਸੇ ਵੱਲ, ਕਦੀ ਕਿਸੇ ਵੱਲ। ਲੈ ਉੱਠ, ਉਹ ਵੇਖੀ ਥੱਲੇ ਨੂੰ ਜਾ ਪਵੇ।
ਹਾਂ ਹਰਗੁਣ।
ਡਿੱਗ ਜਾਣਾ ਈ ਤੂੰ।
ਇਹਨੇ ਬਾਜੀ ਪਾਉਣੀ ਆ ਆਪਣੀ। ਇਹ ਕਿੱਥੋਂ ਆਈ?
ਬਾਹਰ ਤੇ ਆਇਆ ਵਾ ਕਿ ਜਿਵੇਂ ਪਹਾੜੀ ਇਲਾਕੇ
ਤੇ ਤੂੰ ਕਿੱਧਰ ਗਿਆ ਏਂ ਬਾਹਰ ਘੁੰਮਣ ਅੱਧੀ ਰਾਤ? ਵੀ ਯਾਰ ਫੇਰ ਚੀਜ਼ ਲੈ ਆਈ ਹੈ। ਬੱਲੇ ਬੱਲੇ, ਇਹਦਾ ਕੁਛ ਨਹੀਂ ਹਾਲ, ਪੈਸੇ ਖਰਚਣੇ ਸ਼ੁਰੂ ਕਰਤੇ ਇਹਨੇ ਬਹੁਤ ਜ਼ਿਆਦਾ। ਫੜਾ ਦੇ ਉਹਨੂੰ ਚੀਜ਼, ਫੜਾ ਦੇ।
ਨਹੀਂ, ਬਾਹਰ ਜਾ ਕੇ ਵੇਖੋ ਸਹੀ ਇੱਕ ਵਾਰੀ ਤੁਸੀਂ।
ਠੰਡ ਆ?
ਬਹੁਤ ਜ਼ਿਆਦਾ ਠੰਡ।
ਬਹੁਤ ਜ਼ਿਆਦਾ।
ਹੋ ਲੈ, ਝੜ ਗਿਆ ਇੱਕ ਹੋਰ।
ਜਿਵੇਂ ਉੱਥੇ ਨਹੀਂ ਸੀ ਬਣੀ। ਮੈਂ ਵੈਸੇ ਸ਼ੁਰੂ ਤੋਂ ਹੀ।
ਅੱਛਾ ਅੱਛਾ। ਨਾ ਇਹ ਕਿਹਦਾ ਵਾ, ਫੁੱਲੀਆਂ ਆਪਣੇ ਕੋਲ ਪਈਆਂ ਆ ਤੇ ਦਾਲ ਤੂੰ ਲੈ ਆਂਦੀ ਆ ਹਨਾ ਦੁਕਾਨ ਤੋਂ, ਤੇ ਪਿਆਜ਼ ਪਾਉਣੇ ਆ, ਪਿਆਜ਼ ਪਾ।
ਉਹ ਤਾਂ ਕੋਈ ਖਾਂਦਾ ਨਹੀਂ ਹੈ।
ਆਹ ਇਹ ਗੱਲ ਸਹੀ ਹੈ।
ਮੈਂ ਤਾਂ ਟੇਢਾ ਮੇਢਾ ਕੁਰਕੁਰੇ ਦਾ ਪੈਕਟ, ਮੈਂ ਉਹਦੇ 'ਚ ਪਿਆਜ਼ ਪਾ ਕੇ ਖਾਂਦੀ ਹਾਂ।
ਅੱਛਾ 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 ਅੱਛਾ। ਅੱਜ ਠੰਡ ਬੜੀ ਹੈਗੀ, ਬਾਰਿਸ਼ ਪਈ ਆ ਹੁਣ ਥੋੜੀ ਜੀ ਤੇ ਠੰਡ ਵੱਧ ਗਈ, ਠੰਡ ਬਹੁਤ ਜ਼ਿਆਦਾ ਹੈਗੀ। ਪੱਖਾ ਲਾਇਆ ਸੀ, ਮੈਂ ਕਿਹਾ ਪੱਖਾ ਬੰਦ ਕਰ ਦੋ ਭਰਾ, ਠੰਡ ਬੜੀ ਲੱਗਣ ਡਈ ਏ।
ਡੈਡੀ ਠਾ
ਤੇ ਸੰਦੀਪ ਹੁਣੀ ਕਹਿੰਦੇ ਬਾਹਰ ਬਹੁਤ ਜ਼ਿਆਦਾ ਠੰਡ ਹੈ।
ਬਾਹਰ ਉਦਾਂ ਜਿੱਦਾਂ ਮਣੀਕਰਨ ਸਾਹਿਬ ਨਹੀਂ ਠੰਡ ਸੀ, ਉਨੀ ਠੰਡ ਵਾ ਬਾਹਰ।
ਆਹੋ। ਅੱਛਾ, ਠੀਕ
ਹਾਂ ਬੜੀ।
ਉਨੀ ਆ। ਬਾਹਰ ਜਾ ਕੇ ਤੇ ਵੇਖੋ ਇੱਕ ਵਾਰੀ ਤੁਸੀਂ ਆਪ ਕਹਿਣਾ ਵਾ।
ਸਹੀ। ਚੱਲ ਮੈਂ ਵੇਖ ਕੇ ਆਉਣਾ ਯਾਰ, ਐਦਾਂ ਯਕੀਨ ਨੀ ਹੁੰਦਾ, ਮੈਂ ਜਾਨਾ ਵੇਖਣ ਬਾਹਰ ਪਤਾ ਕਿੰਨੀ ਕੁ ਠੰਡ।
ਸਾਡੇ ਅੰਕਲ ਕਹਿੰਦੇ ਟੋਪੀਆਂ ਨਹੀਂ ਪਾ ਕੇ ਆਏ, ਜਰਾਬਾਂ ਨਹੀਂ ਪਾ ਕੇ ਆਏ।
ਤਾਂ ਵੀ ਮਖੌਲ ਕਰ ਲਿਆ ਹੋਣਾ।
ਨਹੀਂ, ਸੱਚੀ ਠੰਡ ਹੈਗੀ, ਸੱਚੀ ਕਹਿਣ
ਸੱਚੀ ਕਹਿਣ ਡਿਆ ਠੰਡ ਵਾ।
ਹਾਂ ਹਾਂ ਹੋ ਬਾਹਰ ਤੇ ਹਵਾ ਬਹੁਤ ਚੱਲਣ ਡਈ ਆ, ਤੁਹਾਡਾ ਭਲਾ ਹੋ ਜੇ ਓਏ।
ਦੀ।
ਬਹੁਤ ਠੰਡ ਆ, ਸਹੀ ਗੱਲ ਹੀ ਕੋਈ। ਬਾਰਿਸ਼ ਪਰ ਰੁਕੀ ਆ ਵੀ, ਚੱਲ ਬਾਰਿਸ਼ ਰੁਕੀ ਰਵੇ ਚੰਗੀ ਗੱਲ ਆ। ਬਹੁਤ ਠੰਡ ਆ, ਚੱਲ ਗਈ ਭਰਾ ਅੰਦਰ ਮਰਨਾ ਹੀ। ਹੋ ਹੋ, ਬਾਹਰ ਹਵਾ ਚੱਲਣ ਡਈ ਆ। ਹੋ ਬਹੁਤ ਠੰਡ ਆ ਬਈ, ਸਹੀ ਗੱਲ ਆ। ਕੋਟੀ ਵਾਲਾ ਮੌਸਮ ਹੋ ਗਿਆ ਵਾ, ਕੋਟੀ ਪਾਉਣ ਵਾਲਾ ਮੌਸਮ। ਮੈਂ ਕਿਹਾ ਕੋਟੀ ਪਾਉਣ ਵਾਲਾ ਮੌਸਮ ਹੋ ਗਿਆ, ਬਹੁਤ ਠੰਡ ਯਾਰ, ਹਵਾ ਹੱਡਾਂ ਚੋਂ ਲੰਘਦੀ ਜਾਂਦੀ ਡੈਡੀ, ਬਹੁਤ ਆ ਤੱਤ ਹੋਈ ਬਈ।
ਤੁਸੀਂ ਵੇਖ ਕੇ
ਰਹਿਣ ਦੇ।
ਮੈਨੂੰ ਏਦਾਂ ਚਾਹ ਨੂੰ ਜੀ ਕਰਨ ਡਿਆ।
ਚਾਹ ਬਣਾਈ? ਜਾ ਬਣਾ ਕੇ ਲਿਆ।
ਬਣਾ ਕੇ ਉੱਥੇ ਤੇ ਬੋਰੇ ਚੁੱਕੋ ਜਾ ਕੇ।
ਚਾਹ ਬਣਾ ਮੇਰਾ ਵੀਰ, ਤਗੜਾ ਹੋ ਜਾ। ਕਿ ਮੈਂ ਬਣਾਵਾਂ? ਹੈਂ? ਅਜੇ ਸੱਚ ਹੁਣ ਮੈਂ ਤਰਬੂਜ ਖਵਾਇਆ ਨੀ, ਕਿੰਨੇ ਖਵਾਇਆ ਭਲਾ?
ਚੰਗਾ ਆ, ਮੈਂ ਪੈਸੇ ਖਰਚੇ।
ਉਹ ਬੱਲੇ, ਡੈਡੀ ਨੇ ਕੜੇ ਵੇਖੋ ਕਿੰਨੇ ਪਾਏ। ਇੱਕ, ਦੋ, ਤਿੰਨ, ਤਿੰਨੇ ਪਾਏ।
ਇੱਕ ਕੁੜਮਾ ਦਵਾਇਆ। ਹਾਂ।
ਆਹ
ਆ ਕੁਦਰਤੀ ਚੌਕਾ ਲੱਗ ਗਿਆ।
ਕੁਦਰਤੀ ਲੱਗ ਬਣ ਗਈ ਬੇਲਪੂੜੀ ਕਿ ਨਹੀਂ? ਚਲ ਸਹੀ ਹੈ,
ਸੁੱਕੀ ਬਣਾਉਣੀ।
ਚਲ ਸਹੀ ਹੈ। ਮੈਂ ਬਣਾ ਰਿਹਾ ਮੈਂ ਚਾਹ ਤੇ ਉਹ ਬੇਲਪੂੜੀ ਖਾ ਰਹੇ ਨੇ। ਮੈਂ ਕਿਹਾ ਚੱਲ ਬੇਲਪੂੜੀ ਨਾਲੇ ਖਾਈ ਜਾਂਦੇ ਆ ਤੇ ਨਾਲ ਦੀ ਨਾਲ ਮੈਂ ਕਿਹਾ ਪਾਣੀ ਧਰ ਆਉਣਾ ਚਾਹ ਵਾਸਤੇ, ਤੇ ਹੁਣ ਬੇਲਪੂੜੀ ਖਾ ਲੈਂਦੇ, ਆਵਾਜ਼ਾਂ ਡੇ ਮਾਰਨ। ਮਿੱਟੀ ਵਾਲੋ, ਮਿੱਟੀ ਵਾਲੋ। ਹੁਣ ਮਿੱਟੀ ਲੱਭਦੀ ਨਹੀਂ, ਵੇਖੋ ਹੁਣ ਜਾਂਦੀ ਨਹੀਂ, ਇਹਨੂੰ ਲੱਭਦੀ ਨਹੀਂ ਹੁਣ। ਉਹ ਵੇਖੋ ਖਲੋਤੀ ਉੱਥੇ। ਮਿੱਟੀ ਵਾਲੋ।
ਮੈਨੂੰ ਕੀ ਪਤਾ ਲੱਭਦੀ ਕਿ ਨਹੀਂ।
ਆਜਾ ਆਜਾ, ਹੁਣ ਨਹੀਂ ਲੱਭਦੀ। ਇਹਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ। ਬਾਏ ਬਾਏ, ਸਤਿ ਸ਼੍ਰੀ ਅਕਾਲ, ਲਵ you.